ਜੋ ਇਹਨਾਂ ਦੇ ਬਾਹਰੋਂ ਆ ਕੇ ਇਸ ਗੜ੍ਹੀ ਤੇ ਹਮਲਾ ਕੀਤਾ ਹੈ, ਇਹ ਹਮਲਾ ਮੇਰੇ ਗੁਰੂ ਤੇ ਹੋਇਆ, ਇਹ ਹਮਲਾ ਮੇਰੇ ਗੁਰੂ ਤੇ ਸਮਝਿਆ ਜਾਵੇਗਾ। ਕਹਿਣ ਲੱਗੇ, ਮੈਂ ਨਹੀਂ ਚਾਹੁੰਦਾ ਕਿ ਦੁਸ਼ਮਣ ਸਾਡੇ ਜਿਉਂਦੇ ਇਸ ਗੜ੍ਹੀ ਵੱਲ ਵਧੇ। ਪਿਆਰੇ ਭਾਈ ਹਿੰਮਤ ਸਿੰਘ ਬਾਹਰ ਨਿਕਲੇ ਤੇ ਨਾਲ ਉਹਨਾਂ ਦੇ ਸਾਧ ਸੰਗਤ ਸਿੰਘ ਗਏ। ਇੱਕੋ ਦਮ ਦੁਸ਼ਮਣ ਨੇ ਧਾਰਾ ਕਰਕੇ ਸਾਧ ਸੰਗਤ ਦੁਸ਼ਮਣਾਂ ਨੂੰ ਚੀਰ ਕੇ ਲੰਘ ਗਏ। ਇੱਕੋ ਆਵਾਜ਼ ਆਈ, ਕਹਿਣ ਲੱਗੇ, ਜਿਹੜੇ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਬਣਾਏ ਸੀ, ਉਹਨਾਂ ਪੰਜਾਂ ਪਿਆਰਿਆਂ ਦੇ ਵਿੱਚੋਂ ਇਹ ਇੱਕ ਪਿਆਰਾ ਹੈ। ਚਾਰ ਚੁਫੇਰੇ ਦੁਸ਼ਮਣ ਵਧ ਆਇਆ। ਪਿਆਰੇ ਭਾਈ ਹਿੰਮਤ ਸਿੰਘ ਹਿੰਮਤ ਦੇ ਨਾਲ ਜੂਝੇ ਤੇ ਜੂਝ ਕੇ ਸਾਧ ਸੰਗਤ ਸ਼ਹੀਦੀ ਪ੍ਰਾਪਤ ਕਰ ਗਏ। ਦੂਸਰਾ ਜਥਾ ਤਿਆਰ ਹੋ ਕੇ ਸਤਿਗੁਰਾਂ ਦੇ ਕੋਲ ਆਇਆ, ਸਤਿਗੁਰੂ, ਸਾਨੂੰ ਆਗਿਆ ਦਿਓ। ਇਸੇ ਤਰ੍ਹਾਂ ਸਤਿਗੁਰੂ ਨੇ ਫਿਰ ਦੂਸਰਾ ਜਥਾ ਸਾਧ ਸੰਗਤ ਚਮਕੌਰ ਦੀ ਗੜ੍ਹੀ ਵੱਲ ਨੂੰ ਤੋਰਿਆ। ਦਰਵਾਜ਼ਾ ਖੋਲ੍ਹਿਆ ਗਿਆ ਗੜ੍ਹੀ ਦਾ ਤੇ ਸਿੰਘ ਦੁਸ਼ਮਣ ਤੇ ਟੁੱਟ ਪਏ। ਕਿੰਨਾ ਸਮਾਂ ਲੱਖਾਂ ਦੇ ਨਾਲ ਜੂਝ ਕੇ ਸਾਧ ਸੰਗਤ ਇਹ ਦੂਸਰਾ ਜਥਾ ਵੀ ਸ਼ਹੀਦੀ ਪ੍ਰਾਪਤ ਕਰ ਗਿਆ। ਜਦੋਂ ਤੀਸਰਾ ਜਥਾ ਸ਼ਹੀਦ ਹੋਇਆ ਤੇ ਪਿਆਰੇ ਦਇਆ ਸਿੰਘ ਜੀ ਕੋਲ ਆਏ, ਉਹਨਾਂ ਨੇ ਸ਼ਬਦ ਕਹੇ, ਕਹਿਣ ਲੱਗੇ, ਦਾਤਾ ਜੀ, ਚਾਰ ਚੁਫੇਰੇ ਆਪਣੇ ਦੁਸ਼ਮਣਾਂ ਨੇ ਘੇਰਾ ਪਾਇਆ ਤੇ ਚੁੱਕੀ ਹੋਈ ਹੈ। ਮੈਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨਾ ਚਾਹੁੰਦਾ। ਹਜ਼ੂਰ ਨੇ ਕਿਹਾ, ਦੱਸੋ ਦਇਆ ਸਿੰਘ ਜੀ। ਕਹਿਣ ਲੱਗੇ, ਦਾਤਾ ਜੀ, ਆਪਣੇ ਲਾਲਾਂ ਨੂੰ ਲੈ ਕੇ ਤੁਸੀਂ ਕਿਤੇ ਹੋਰ ਚਲੇ ਜਾਓ। ਸਤਿਗੁਰ ਨੇ ਸਾਧ ਸੰਗਤ ਭਾਈ ਦਇਆ ਸਿੰਘ ਦੇ ਮੋਢੇ ਤੇ ਹੱਥ ਰੱਖਿਆ, ਕਹਿਣ ਲੱਗੇ, ਦਇਆ ਸਿੰਘ, ਇਹ ਗੱਲ ਚੇਤੇ ਰੱਖੀਂ, ਮੈਂ ਆਪਣੇ ਪੁੱਤਰਾਂ ਦੇ ਵਿੱਚ ਤੇ ਆਪਣੇ ਸਿੱਖਾਂ ਦੇ ਵਿੱਚ ਕਦੇ ਕੋਈ ਫਰਕ ਨਹੀਂ ਰੱਖਿਆ। ਦੇਖ ਮੇਰੇ ਸਿੱਖ ਮੇਰੇ ਪੁੱਤਰ, ਮੇਰੇ ਸਿੱਖਾਂ ਤੋਂ ਵੱਧ ਪਿਆਰੇ ਮੇਰੇ ਪੁੱਤਰ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਜਦੋਂ ਸ਼ਬਦ ਕਹੇ, ਇੰਨੀ ਦੇਰ ਨੂੰ ਸਾਧ ਸੰਗਤ 18 ਸਾਲ ਦਾ ਪੁੱਤਰ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਆਇਆ। ਕੌਣ? ਬਾਬਾ ਅਜੀਤ ਸਿੰਘ, ਜਿਨ੍ਹਾਂ ਦੀ ਉਮਰ 18 ਸਾਲ ਦੀ ਹੈ। ਤੇ ਸਤਿਗੁਰਾਂ ਦੇ ਕੋਲ ਆ ਕੇ ਬਾਬਾ ਅਜੀਤ ਸਿੰਘ ਉੱਠ ਕੇ ਸਾਹਮਣੇ ਆਏ, ਪਿਤਾ ਜੀ, ਮੈਂ ਤੁਹਾਡੇ ਚਰਨਾਂ ਕਮਲਾਂ ਵਿੱਚ ਬੇਨਤੀ ਕਰਨਾ ਚਾਹੁੰਦਾ। ਦੱਸੋ ਲਾਲ ਜੀ। ਸਤਿਗੁਰੂ ਜੀ, ਕਿਰਪਾ ਕਰੋ।
ਬਾਬਾ ਅਜੀਤ ਸਿੰਘ ਤੋਂ ਪਹਿਲਾਂ 27 ਸਿੰਘ ਸ਼ਹੀਦੀ ਦਾ ਜਾਮ ਪੀ ਗਏ ਸਨ। ਤੇ ਸਤਿਗੁਰੂ ਨੇ ਕਿਰਪਾ ਕੀਤੀ, ਜਦੋਂ ਬਾਬਾ ਅਜੀਤ ਸਿੰਘ ਦੇ ਕੋਲ ਆਏ, ਹਜ਼ੂਰ ਨੇ ਸਤਸੰਗ ਬੜੇ ਪਿਆਰ ਦੇ ਨਾਲ ਬਾਬਾ ਅਜੀਤ ਸਿੰਘ ਨੂੰ ਆਪਣੇ ਸੀਨੇ ਨਾਲ ਲਾਇਆ। ਸ਼ਬਦ ਕਹੇ, ਮੇਰੇ ਲਾਲ ਜੀ, ਮੈਂ ਤੈਨੂੰ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ, ਕੇਵਲ ਤੇ ਕੇਵਲ ਇੱਕ ਗੱਲ ਰੱਖੀਂ, ਇੱਕ ਗੱਲ ਚੇਤੇ ਰੱਖੀਂ ਕਿ ਤੇਰੀਆਂ ਰਗਾਂ ਦੇ ਵਿੱਚ ਉਸ ਦਾ ਖੂਨ ਹੈ ਜਿਹੜਾ ਕਦੀ ਤੱਤੀ ਤਵੀ ਤੇ ਬੈਠਾ ਸੀ। ਤੇਰੀਆਂ ਰਗਾਂ ਦੇ ਵਿੱਚ ਉਹਨਾਂ ਦਾ ਖੂਨ ਹੈ ਜਿਸ ਨੇ ਚਾਂਦਨੀ ਚੌਂਕ ਦੇ ਵਿੱਚ ਆਪਣੇ ਸਿਰ ਦਾ ਠੀਕਰਾ ਬੰਨ੍ਹਿਆ ਸੀ। ਤੇ ਚੇਤੇ ਰੱਖੀਂ, ਤੀਸਰੀ ਗੱਲ ਮੈਂ ਕਹਿਣਾ ਚਾਹੁੰਦਾ ਮੇਰੇ ਲਾਲ ਜੀ, ਮੇਰੀ ਇਹ ਗੱਲ ਵੀ ਚੇਤੇ ਰੱਖੀਂ, ਸਮਝ ਲਈਂ ਕਿ ਤੂੰ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ। ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ। ਜਿਸ ਦਿਨ ਤੇਰਾ ਜਨਮ ਹੋਇਆ ਸੀ, ਮੈਂ ਪਹਿਲੀ ਜੰਗ ਜਿੱਤੀ ਸੀ। ਰਣ ਤੱਤੇ ਵਿੱਚ ਜਾ, ਪਰ ਪੁੱਤਰ ਪਿੱਠ ਵਿਖਾ ਕੇ ਨਾ ਆਵੀਂ। ਮੈਂ ਚਾਹੁੰਦਾ ਕਿ ਤੂੰ ਭਾਵੇਂ ਜਾਵੇਂ ਤੇ ਮੈਂ ਤੱਕਾਂ ਕਿ ਤੇਰੇ ਤਨ ਦੇ ਟੁਕੜੇ ਹੁੰਦਿਆਂ ਵੇਖਾਂ, ਸ਼ਹੀਦ ਹੋ ਜਾਵੀਂ। ਸਤਿਗੁਰੂ ਕਹਿੰਦੇ, ਪਰ ਪਰਤ ਕੇ ਨਾ ਆਵੀਂ। ਐਸੇ ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਸਤਸੰਗ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਨੂੰ ਆਖਿਆ, ਸ਼ਹੀਦ ਤੇ ਹੋ ਜਾਵੀਂ ਪਰ ਪਰਤ ਕੇ ਨਾ। ਉਸ ਸਮੇਂ ਬਾਬਾ ਜੀ ਅੱਗੋਂ ਬਚਨ ਸਨ, ਕਹਿਣ ਲੱਗੇ, ਪਿਤਾ ਜੀ, ਮੇਰਾ ਨਾਮ ਤੁਸਾਂ ਅਜੀਤ ਰੱਖਿਆ ਹੈ, ਕੋਈ ਤਲਵਾਰ ਵਾਲਾ ਮੈਨੂੰ ਜਿੱਤ ਨਹੀਂ ਸਕੇਗਾ, ਕੋਈ ਬੜੀ ਹੀ ਤਾਕਤ ਵਾਲਾ ਤਲਵਾਰ ਦੇ ਨਾਲ ਮੈਨੂੰ ਜਿੱਤ ਨਹੀਂ ਸਕੇਗਾ। ਜੇ ਕਿਸੇ ਨੇ ਜਿੱਤਣ ਦਾ ਯਤਨ ਕੀਤਾ, ਮੈਂ ਪਿਤਾ ਜੀ ਜਿਉਂਦਿਆਂ ਜੀ ਪਿਛਾਂਹ ਨਹੀਂ ਮੁੜਾਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਤਸੰਗ ਦਰਵਾਜ਼ਾ ਖੋਲ੍ਹਿਆ। 18 ਸਾਲ ਦੇ ਪੁੱਤਰ ਬਾਬਾ ਅਜੀਤ ਸਿੰਘ ਨੂੰ ਸਤਿਗੁਰੂ ਤੋਰਨ ਲੱਗੇ ਨੇ ਅੱਜ ਚਮਕੌਰ ਦੀ ਗੜ੍ਹੀ ਦੇ ਵਿੱਚੋਂ। ਤੋਰ ਕੇ ਪਿਆਰੇ ਦਇਆ ਸਿੰਘ ਨੂੰ ਤੇ ਛੋਟੇ ਲਾਲ ਬਾਬਾ ਜੁਝਾਰ ਸਿੰਘ ਲੈ ਕੇ ਸਤਿਗੁਰੂ ਮੌਨਕੀ ਤੇ ਆ ਗਏ। ਚਮਕੌਰ ਦੀ ਗੜ੍ਹੀ ਦੇ ਉੱਪਰ ਗਏ ਸਤਿਗੁਰੂ, ਨਾਲ ਜੁਝਾਰ ਸਿੰਘ ਨੂੰ ਕਹਿੰਦੇ, ਬੇਟਾ ਦੇਖ, ਤੇਰਾ ਵੀਰ ਰਣ ਤੱਤੇ ਵਿੱਚ ਕਿਵੇਂ ਜੂਝਦਾ ਪਿਆ ਹੈ।
ਗੁਰੂ ਕਲਗੀਧਰ ਪਾਤਸ਼ਾਹ ਦਾ ਵੱਡਾ ਲਾਲ ਸਾਧ ਸੰਗਤ ਦੁਸ਼ਮਣ ਤੇ ਧਾਈ ਕਰਕੇ ਬਹਿ ਗਿਆ। ਭੱਥੇ ਦੇ ਵਿੱਚੋਂ ਤੀਰ ਕੱਢੇ ਬਾਬਾ ਅਜੀਤ ਸਿੰਘ ਨੇ, ਤੀਰ ਕਈਆਂ ਦੇ ਸਾਧ ਸੰਗਤ ਪਰੋ ਕੇ ਪਾਰ ਕਰ ਦਿੱਤੇ। ਭੱਥੇ ਦੇ ਤੀਰ ਮੁੱਕ ਗਏ। ਗੁਰੂ ਦੇ ਲਾਲ ਨੇ ਆਪਣੇ ਹੱਥਾਂ ਵਿੱਚ ਨੇਜਾ ਫੜਿਆ ਤੇ ਕਈਆਂ ਨੂੰ ਸਾਧ ਸੰਗਤ ਨੇਜੇ ਨਾਲ ਪਰੋ ਕੇ ਰੱਖ ਦਿੱਤਾ। ਕਈਆਂ ਨੂੰ ਨੇਜੇ ਨਾਲ ਪਰੋ ਕੇ ਰੱਖ ਦਿੱਤਾ। ਤੇ ਉਧਰੋਂ ਆਵਾਜ਼ ਆਈ ਫਿਰ, ਗੁਰੂ ਗੋਬਿੰਦ ਸਿੰਘ ਦਾ ਵੱਡਾ ਪੁੱਤਰ ਹੈ, ਦੇਖੋ ਕਿਤੇ ਜਿਉਂਦਾ ਨਾ ਚਲਾ ਜਾਵੇ, ਦੇਖਿਓ ਕਿਤੇ ਜਿਉਂਦਾ ਨਾ ਚਲਿਆ ਜਾਵੇ, ਇਸ ਦੇ ਟੁਕੜੇ ਕਰ ਦਿਓ, ਇਹਨਾਂ ਨੂੰ ਪਤਾ ਲੱਗ ਜਾਵੇ। ਇਹਨਾਂ ਸ਼ਦਾਈਆਂ ਨੂੰ ਪਤਾ ਨਹੀਂ ਕਿ ਤੁਸੀਂ ਉਹਨਾਂ ਨੂੰ ਕੀ ਦਿਖਾਉਣਾ ਚਾਹੁੰਦੇ ਹੋ। ਬਾਬਾ ਅਜੀਤ ਸਿੰਘ ਨੇ ਭੱਥੇ ਵਿੱਚੋਂ ਤੀਰ ਮੁੱਕੇ, ਫਿਰ ਨੇਜਾ ਕੱਢਿਆ। ਨੇਜੇ ਨਾਲ ਸਾਧ ਸੰਗਤ ਕਈਆਂ ਨੂੰ ਪਰੋਏ। ਅਚਨਚੇਤ ਤੁਰਕ ਦੇ ਸੀਨੇ ਵਿੱਚ ਇੱਕ ਨੇਜਾ ਮਾਰਿਆ। ਸੰਜੋਗ ਵਿੱਚ ਨੇਜਾ ਜਦੋਂ ਧਸਿਆ ਤੇ ਪਰਤ ਕੇ ਕੱਢਣ ਲੱਗੇ, ਅੱਗੋਂ ਨੇਜਾ ਟੁੱਟ ਗਿਆ, ਕੇਵਲ ਤੇ ਕੇਵਲ ਬਾਂਸ ਬਾਕੀ ਰਹਿ ਗਿਆ। ਚਾਰ ਚੁਫੇਰੇ ਦੁਸ਼ਮਣ ਸੀ, ਇੱਕੋ ਦਮ ਸਾਧ ਸੰਗਤ ਗੁਰੂ ਦੇ ਲਾਲ ਤੇ ਵਾਰ ਕਰ ਦਿੱਤਾ। ਇੱਕੋ ਦਮ ਗੁਰੂ ਦੇ ਲਾਲ ਨੇ ਆਪਣੀ ਕਿਰਪਾਨ ਕੱਢੀ, ਕਿਰਪਾਨ ਨਾਲ ਕਈਆਂ ਨੂੰ, ਕਈਆਂ ਦੀ ਗਰਦਨ ਲਾਹ ਕੇ ਰੱਖ ਦਿੱਤੀ। ਤੇ ਰੱਬ ਦੀ ਕਰਨੀ, ਬਾਬਾ ਅਜੀਤ ਸਿੰਘ ਜੀ ਕਿਰਪਾਨ ਦੇ ਦੋ ਟੁਕੜੇ ਤੇ ਜ਼ਮੀਨ ਤੇ ਡਿੱਗ ਪਏ। ਹੱਥ ਵਿੱਚ ਕੋਈ ਸ਼ਸਤਰ ਨਹੀਂ ਰਿਹਾ। ਇੱਕੋ ਦਮ ਕਿਰਪਾਨਾਂ, ਇੱਕੋ ਦਮ ਨੇਜੇ ਤੇ ਕਈਆਂ ਨੇ ਸਾਧ ਸੰਗਤ ਤੀਰਾਂ ਦੀ ਵਰਖਾ ਕਰ ਦਿੱਤੀ। ਬਾਬਾ ਅਜੀਤ ਸਿੰਘ ਨੇ ਸੀਨੇ ਨੂੰ, ਚਿਹਰੇ ਨੂੰ ਤੇ ਛਾਤੀ ਨੂੰ ਸਾਧ ਸੰਗਤ ਪਰੋ ਕੇ ਰੱਖ ਦਿੱਤਾ। ਉਹਨਾਂ ਨੇ ਕਲਗੀ ਵਾਲੇ ਦੇ ਪੁੱਤਰ ਦੇ ਸੀਨੇ ਨੂੰ ਚੀਰ ਕੇ ਰੱਖ ਦਿੱਤਾ। ਜਦੋਂ ਬਾਬਾ ਅਜੀਤ ਸਿੰਘ ਜੀ ਇੱਕੋ ਦਮ ਧਰਤੀ ਤੇ ਡਿੱਗੇ, ਧਰਤੀ ਤੇ ਡਿੱਗਦਿਆਂ ਸਾਰ ਸ਼ਸਤਰਾਂ ਦੇ ਵਾਰ ਖਤਮ ਹੋਏ। ਉਧਰ ਮੋਂਟੀ ਤੋਂ ਜਦੋਂ ਤੱਕਿਆ ਕਿ ਮੇਰੇ ਪੁੱਤਰ ਦੇ ਟੁਕੜੇ ਟੁਕੜੇ ਹੋ ਗਏ, ਮੇਰਾ ਪੁੱਤਰ ਸ਼ਹੀਦ ਹੋ ਗਿਆ, ਉੱਚੀ ਸਾਰੀ ਆਵਾਜ਼ ਵਿੱਚ ਕਿਹਾ, ਜਿਸ ਕੀ ਬਸਤ ਤਿਸ ਆਗੈ ਰਾਖੈ, ਜਿਸ ਕੀ ਬਸਤ ਤਿਸ ਆਗੈ ਰਾਖੈ, ਬ੍ਰਹਮ ਕੀ ਆਗਿਆ ਮਾਨੈ ਮਾਥੈ। ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ।
ਅੱਜ ਕਲਗੀ ਵਾਲੇ ਦਾ ਸਤਸੰਗ, ਵੱਡਾ ਪੁੱਤਰ ਦੁਪਹਿਰ ਢਲਣ ਤੋਂ 8 ਪੋਹ ਤੇ 22 ਦਸੰਬਰ ਸੰਨ 1704 ਨੂੰ ਸ਼ਹੀਦ ਹੋ ਗਿਆ, ਸ਼ਹੀਦੀ ਦਾ ਜਾਮ ਪੀਤਾ। ਪਿਆਰੇ ਭਾਈ ਦਇਆ ਸਿੰਘ ਜੀ ਬੋਲੇ ਨਹੀਂ, ਚੁੱਪ ਕਰ ਗਏ। ਇੰਨੀ ਦੇਰ ਨੂੰ ਹਜ਼ੂਰ ਥੱਲੇ ਉਤਰੇ ਤੇ ਕੀ ਤੱਕਿਆ ਸਤਸੰਗ, ਬਾਬਾ ਜੁਝਾਰ ਸਿੰਘ ਉੱਠ ਕੇ ਆਏ। ਉਹਨਾਂ ਦੇ ਸ਼ਬਦ ਸਨ, ਪਿਤਾ ਜੀ, ਹਜ਼ੂਰ ਨੇ ਪਰਤ ਕੇ ਵੇਖਿਆ, ਕਹਿਣ ਲੱਗੇ, ਕੌਣ? ਜੁਝਾਰ ਜੀ ਤੁਸੀਂ? ਅੱਗੋਂ ਸ਼ਬਦ ਸਨ, ਪਿਤਾ ਜੀ, भाई से बिछड़ कर हमें जीना नहीं आता। ਕਹਿਣਗੇ, ਦੇਖੋ ਪਿਤਾ ਜੀ, ਅਸੀਂ ਦੋਨੋਂ ਭਰਾ ਇਕੱਠੇ ਖੇਡੇ, ਇਕੱਠੇ ਪੜ੍ਹੇ, ਸਾਨੂੰ ਇੱਕੋ ਜਿਹੇ ਕੱਪੜੇ ਤੁਸਾਂ ਨੇ ਲੈ ਕੇ ਦਿੱਤੇ, ਇੱਕੋ ਘਰ ਦੇ ਵਿੱਚ ਰਹੇ। ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਕਿ ਉਹ ਚਲਿਆ ਗਿਆ ਤੇ ਮੈਂ ਪਿੱਛੇ ਰਹਿ ਜਾਵਾਂ, ਮੇਰਾ ਭਰਾ ਚਲਿਆ ਗਿਆ ਤੇ ਮੈਂ ਪਿੱਛੇ ਰਹਿ ਜਾਵਾਂ। ਤੁਹਾਡੇ ਕੋਲੋਂ ਮੈਂ ਇਜਾਜ਼ਤ ਲੈਣ ਵਾਸਤੇ ਆਇਆ, ਮੈਨੂੰ ਵੀਰ ਦੀ ਗੋਦ ਵਿੱਚ ਜਾਣ ਦਿਓ। ਭਾਈ ਦਇਆ ਸਿੰਘ ਨੇ ਅੱਖਾਂ ਨਾਲ ਸਾਰਾ ਮਾਜਰਾ ਤੱਕਿਆ। ਦਿਲ ਕਰਦਾ ਸੀ ਕਿ ਆਖੇ, ਐ ਕਲਗੀ ਵਾਲੇ ਪਾਤਸ਼ਾਹ, ਆਪਣੇ ਤਨ ਦੇ ਟੁਕੜੇ ਕਰਾ ਕੇ ਤੇ ਜਿਨ੍ਹਾਂ ਰਾਹਾਂ ਤੇ ਤੂੰ ਲੰਘਦਾ ਹੈ, ਮੈਂ ਉਹਨਾਂ ਰਾਹਾਂ ਤੇ ਆਪਣੇ ਤਨ ਦੇ ਟੁਕੜੇ ਕਟਾ ਕੇ ਵਿਛਾ ਦਿਆਂ। ਇਹ ਕੌਮ ਤੇਰੇ ਕਰਜ਼ ਉਤਾਰ ਨਹੀਂ ਸਕਦੀ। ਜਦੋਂ ਬਾਬਾ ਜੁਝਾਰ ਸਿੰਘ ਨੇ ਸ਼ਬਦ ਕਹੇ ਕਿ ਕਲਗੀਧਰ ਪਾਤਸ਼ਾਹ ਸਾਹਿਬ ਜੀ ਕਹਿਣ ਲੱਗੇ, ਬੇਟਾ, ਮੈਂ ਬਾਪੂ ਨੂੰ ਵੀ ਤੋਰਿਆ, ਅੱਜ ਮੈਂ ਵੱਡੇ ਭਾਗਾਂ ਵਾਲਾ ਹਾਂ, ਮੈਂ ਆਪਣੇ ਪੁੱਤਰਾਂ ਨੂੰ ਵੀ ਤੋਰਦਾ ਪਿਆ, ਮੈਂ ਆਪਣੇ ਪੁੱਤਰਾਂ ਨੂੰ ਵੀ ਤੋਰਦਾ ਪਿਆ ਹਾਂ। ਕੋਈ ਸਮਾਂ ਸੀ ਜਦੋਂ ਮੈਂ ਆਪਣੇ ਬਾਪੂ ਦਾ ਸੀਸ ਤੱਕਿਆ, ਮੈਂ ਪੁੱਤਰਾਂ ਦੇ ਤਨ ਦੇ ਟੁਕੜੇ ਵੀ ਤੱਕਾਂਗਾ। ਬੇਟਾ, ਮੇਰੇ ਭਾਗ ਚੰਗੇ। ਪੰਜਾਬੀ ਦਾ ਇੱਕ ਪ੍ਰੋਫੈਸਰ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਕਿਸ ਦੀ ਤੁਲਨਾ ਕਰਾਂ? ਸਾਹਿਬ ਕਹਿੰਦੇ, ਪੁੱਤਰ ਜੀ, ਜਾਣ ਤੋਂ ਪਹਿਲਾਂ ਮੈਂ ਤੇਰਾ ਸ਼ਿੰਗਾਰ ਕਰਨਾ ਚਾਹੁੰਦਾ।
ਪਿਆਰੇ ਕੋਲ ਦੇਖਦੇ ਪਏ ਨੇ। ਬਾਬਾ ਜੁਝਾਰ ਸਿੰਘ ਤੁਰਨ ਲੱਗੇ ਤੇ ਤੁਰਦੇ ਹੋਏ ਸ਼ਬਦ ਕਹੇ, ਸਾਰੇ ਸ਼ਸਤਰ ਵੱਲ ਸਜਾ ਕੇ ਸਤਿਗੁਰ ਕਹਿਣ ਲੱਗੇ, ਲੈ ਜਾਓ ਸਿਧਾਰੋ, ਤੁਝੇ ਅੱਲਾ ਕੋ ਸੌਂਪਾ। ਮਰ ਜਾਓ ਜਾਂ ਮਾਰੋ, ਤੁਝੇ ਅੱਲਾ ਕੋ ਸੌਂਪਾ। ਸਿੱਖੀ ਕੋ ਉਬਾਰੋ, ਤੁਝੇ ਅੱਲਾ ਕੋ ਸੌਂਪਾ। ਰੱਬ ਕੋ ਨਾ ਵਿਸਾਰੋ, ਤੁਮੇ ਅੱਲਾ ਕੋ ਸੌਂਪਾ। ਤੁਸੀਂ ਚੱਲੇ ਹੋ, ਤੁਹਾਨੂੰ ਸ਼ਹਾਦਤ ਦਾ ਰੱਬ ਜਾਮ ਬਖਸ਼ੇ। ਸਾਹਿਬ ਕਹਿਣ ਲੱਗੇ, ਮੇਰੀ ਇੱਕ ਅੰਤਲੀ ਇੱਛਾ ਪੂਰੀ ਕਰ ਦੇ। ਬਾਬਾ ਜੁਝਾਰ ਸਿੰਘ ਕਹਿੰਦੇ ਨੇ, ਪੁੱਤਰ, ਮੇਰੀ ਅੰਤਲੀ ਇੱਛਾ ਪੂਰੀ ਕਰ ਦੇ। ਜੁਝਾਰ ਸਿੰਘ ਕਹਿੰਦੇ, ਦੱਸੋ ਪਿਤਾ ਜੀ। ਕਹਿਣ ਲੱਗੇ, ਲਾਲ ਜੀ, ਮੇਰੀ ਇਹ ਇੱਛਾ ਪੂਰੀ ਕਰ ਦੇ ਕਿ ਜਦੋਂ ਤੇਰੀ ਛਾਤੀ ਵਿੱਚ ਤੀਰ ਵੱਜਣ, ਬਸ ਇੱਕ ਵਾਰੀ ਮੂੰਹ ਮੇਰੇ ਵੱਲ ਕਰ ਦੇ। ਮੈਂ ਤੇਰੀ ਛਾਤੀ ਵਿੱਚ ਵੱਜੇ ਤੀਰ ਦੇਖਣੇ ਚਾਹੁੰਦਾ। ਭਾਈ ਦਇਆ ਸਿੰਘ ਸਾਧ ਸੰਗਤ ਬਾਬਾ ਜੁਝਾਰ ਸਿੰਘ ਤੋਰਨ ਲੱਗੇ। ਇੱਕ ਪਾਸੇ ਕਲਗੀ ਵਾਲਾ, ਦੂਸਰੇ ਪਾਸੇ ਪੰਜਾਂ ਪਿਆਰਿਆਂ ਦੇ ਵਿੱਚੋਂ ਸਭ ਤੋਂ ਪਹਿਲੇ ਤੁਰੇ ਭਾਈ ਦਇਆ ਸਿੰਘ। ਚਮਕੌਰ ਦੀ ਗੜ੍ਹੀ ਦਾ ਦਰਵਾਜ਼ਾ ਖੁੱਲ੍ਹਿਆ। ਅੱਜ ਸਤਿਗੁਰੂ ਪੁੱਤਰ ਨੂੰ ਤੋਰੇ। ਆਪ ਮੌਂਟੀ ਤੇ ਸਾਧ ਸੰਗਤ ਖਲੋ ਕੇ ਕਹਿੰਦੇ, ਦਇਆ ਸਿੰਘ ਜੀ, ਮੇਰੇ ਭੱਥੇ ਨੂੰ ਤੀਰਾਂ ਦੇ ਨਾਲ ਭਰ ਦਿਓ, ਮੇਰੇ ਭੱਥੇ ਨੂੰ ਤੀਰਾਂ ਨਾਲ ਭਰ ਦਿਓ, ਕਿਉਂਕਿ ਮੇਰੇ ਪੁੱਤਰ ਦੀ ਉਮਰ 14 ਸਾਲ ਦੀ ਹੈ। ਮੈਂ ਚਾਹੁੰਦਾ ਹਾਂ ਇਹ ਅਜੀਤ ਸਿੰਘ ਤੋਂ ਚਾਰ ਕਦਮ ਅੱਗੇ ਵੱਧ ਕੇ ਸ਼ਹੀਦ ਹੋਵੇ। ਮੈਂ ਪੁੱਤਰ ਨੂੰ ਤੀਰਾਂ ਦੀ ਛਾਂ ਥੱਲੇ ਤੋਰਾਂਗਾ। ਇੱਧਰ ਬਾਬਾ ਜੁਝਾਰ ਸਿੰਘ ਜੂਝੇ, ਉੱਧਰ ਬਾਹਰੋਂ ਆਵਾਜ਼ ਆਈ ਇੱਕੋ ਦਮ, ਕਹਿਣ ਲੱਗੇ, ਇਹ ਗੁਰੂ ਗੋਬਿੰਦ ਸਿੰਘ ਦਾ ਦੂਸਰਾ ਪੁੱਤਰ ਹੈ, ਇਹ ਵੀ ਕਿਤੇ ਜਿਉਂਦਾ ਨਾ ਚਲਾ ਜਾਏ। ਉਸ ਸਮੇਂ ਕਿਰਪਾਲੂ ਜੀ ਨੇ ਆਵਾਜ਼ ਦੇ ਕੇ ਕਿਹਾ, ਜੁਝਾਰ, ਅੱਜ ਤੂੰ ਆਪਣੇ ਆਪ ਨੂੰ ਖੁਦ ਪੇਸ਼ ਕੀਤਾ ਹੈ। ਜੇ ਮੈਂ ਤੈਨੂੰ ਆਵਾਜ਼ ਮਾਰ ਕੇ ਤੋਰਦਾ ਤਾਂ ਕੌਮ ਦੇ ਵਿੱਚ ਕਮਜ਼ੋਰੀ ਆਉਣੀ ਸੀ। ਚੇਤੇ ਰੱਖੀਂ, ਜਦੋਂ ਵੀ ਕਿਤੇ ਕੌਮ ਲਈ ਸਿਰਾਂ ਦੀ ਲੋੜ ਪਵੇਗੀ, ਤਾਂ ਬਿਨਾਂ ਬੁਲਾਏ ਤੇਰੀ ਉਮਰ ਦੇ ਜੁਝਾਰ ਆਪਣੇ ਘਰਾਂ ਨੂੰ ਛੱਡ ਕੇ ਤੁਰ ਪੈਣਗੇ।
ਬਾਬਾ ਜੁਝਾਰ ਸਿੰਘ ਨੇ ਤੀਰ ਚਲਾਏ, ਇਹਨਾਂ ਨੇ ਤਲਵਾਰ ਚਲਾਈ। ਕਲਗੀ ਵਾਲੇ ਪਾਤਸ਼ਾਹ ਨੇ ਤੀਰਾਂ ਦੀ ਛਾਂ ਥੱਲਿਓਂ ਸਕੇ ਵੀਰ ਦੇ ਤਨ ਤੋਂ ਅੱਗੇ ਨਿਕਲ ਗਏ। ਜਦੋਂ ਸਾਰੇ ਸਾਸਨ ਹਥਿਆਰ ਖੁੰਢੇ ਹੋ ਗਏ ਤਾਂ ਅਚਨਚੇਤ ਪੰਜ ਛੇ ਇਕੱਠੇ ਤੀਰ ਬਾਬਾ ਜੁਝਾਰ ਸਿੰਘ ਦੇ ਸੀਨੇ ਵਿੱਚ ਨਿਕਲ ਗਏ। ਇੱਕੋ ਦਮ ਇਕੱਠੇ ਤੀਰ ਵੱਜੇ। ਜਦੋਂ ਤੀਰ ਵੱਜੇ ਤਾਂ ਇੱਕੋ ਦਮ ਆਪਣਾ ਚਿਹਰਾ ਮਮਟੀ ਤੇ ਖਲੋ ਕੇ ਪਿਤਾ ਵੱਲ ਕੀਤਾ। ਕਹਿਣ ਲੱਗੇ, ਦੇਖ ਸਤਿਗੁਰੂ, ਤੇਰੀ ਪੱਗ ਵੱਲ ਕੋਈ ਉਂਗਲ ਨਹੀਂ ਚੁੱਕੇਗਾ। ਤੇਰੇ ਪੁੱਤਰ ਨੇ ਸੀਨੇ ਵਿੱਚ ਵਾਰ ਖਾਧੇ, ਪਿੱਠ ਨਹੀਂ। ਜਦੋਂ ਸੀਨੇ ਵਿੱਚ ਤੀਰ ਵੱਜੇ ਅਤੇ ਥੱਲੇ ਡਿੱਗੇ ਤਾਂ ਗੁਰੂ ਜੀ ਨੇ ਇੱਕੋ ਦਮ ਸਾਸਨ ਕੱਢੇ ਅਤੇ ਮੌਂਟੀ ਤੋਂ ਖਲੋ ਕੇ ਜੈਕਾਰਾ ਮਾਰ ਕੇ ਕਿਹਾ, ਸਤਿਗੁਰ ਕਹਿੰਦੇ, ਪਰਾਈ ਅਮਾਨ ਕਿਉ ਰਖੀਐ, ਦਿੱਤੀ ਸੁਖ ਹੋਇ। ਸਤਿਗੁਰੂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਹ ਮੇਰੇ ਕੋਲ ਸਤਿਗੁਰੂ ਪਰਾਈ ਅਮਾਨਤ ਸੀ, ਜਿਹੜੀ ਮੈਂ ਤੈਨੂੰ ਸੌਂਪ ਦਿੱਤੀ ਹੈ। ਉਧਰ 22 ਦਸੰਬਰ 8 ਪੋਹ ਦਾ ਸੂਰਜ ਛਪਦਾ ਪਿਆ, ਜਿਹੜੀ ਸਾਧ ਸੰਗਤ ਅੱਜ ਸ਼ਾਮ ਆਉਣੀ ਹੈ 8 ਪੋਹ ਦੀ। ਇਸ ਸ਼ਾਮ ਨੂੰ ਦੁਨੀਆ ਦਾ ਦੁੱਤੀ ਜੰਗ ਹੋਇਆ, ਚਮਕੌਰ ਦਾ ਜੰਗ। ਬਾਬਾ ਜੁਝਾਰ ਸਿੰਘ ਨੇ ਪ੍ਰਾਣ ਜਾਂਦੇ ਨੇ ਤੇ ਸਾਹਿਬ ਥੱਲੇ ਉਤਰੇ। ਪਿਆਰੇ ਭਾਈ ਦਇਆ ਸਿੰਘ ਨੇ ਕਿਹਾ, ਦਾਤਾ ਜੀ, ਇੱਕੋ ਸ਼ਬਦ ਕਿਹਾ, ਦਾਤਾ ਜੀ। ਅੱਗੋਂ ਭਾਈ ਦਇਆ ਸਿੰਘ ਦਾ ਗਲਾ ਰੁਕ ਗਿਆ, ਬੋਲੇ ਨਹੀਂ। ਸੀਤਲ ਜੀ ਕਹਿੰਦੇ ਨੇ ਕਿ ਤੇਰੇ ਵਰਗਾ ਜਿਗਰਾ ਕਿਸੇ ਦਾ ਨਹੀਂ। ਪੁੱਤਰ ਸ਼ਹੀਦ ਹੋਏ, ਉੱਥੇ ਗੁਰਮਤਾ ਕੀਤਾ। ਸ਼ਬਦ ਸਨ ਕਿ ਦਾਤਾ ਜੀ, ਸਾਡੇ ਵਰਗੇ ਲੱਖਾਂ ਤੈਨੂੰ ਹੋਰ ਮਿਲ ਜਾਣਗੇ, ਸਾਡੇ ਵਰਗੇ ਲੱਖਾਂ ਤੈਨੂੰ ਮਿਲ ਜਾਣਗੇ। ਤੇ ਜੇ ਸਵੇਰੇ ਭਾਣਾ ਵਾਪਰ ਗਿਆ, ਕੋਈ ਹੋਰ ਭਾਣਾ ਵਾਪਰ ਗਿਆ, ਸਤਿਗੁਰੂ, ਤੇਰੇ ਵਰਗਾ ਗੁਰੂ ਸਾਨੂੰ ਕਿੱਥੋਂ ਮਿਲੇਗਾ? ਸਾਡੇ ਵਰਗੇ ਕਈ ਦਇਆ ਸਿੰਘ ਪੈਦਾ ਕਰ ਲਵੇਂਗਾ, ਪਰ ਦਾਤਾ ਜੀ, ਤੇਰੇ ਵਰਗਾ ਕਿੱਥੋਂ ਮਿਲੇਗਾ ਸਾਨੂੰ? ਗੁਰਮਤਾ ਹੋਇਆ, ਹਜ਼ੂਰ ਕਿਰਪਾਲੂ ਨੇ ਚੱਲੇ। ਦਾਤਾਰ ਨੇ ਉਸ ਸਮੇਂ ਕਿਹਾ, ਕਿ ਮੈਂ ਲੁਕ ਕੇ ਨਹੀਂ ਜਾਣਾ। ਭਾਈ ਸੰਗਤ ਨੂੰ ਆਪਣੀ ਕਲਗੀ ਦਿੱਤੀ ਸਤਿਗੁਰੂ ਨੇ। ਦੋ ਸਿੱਖ ਆਏ, ਦੋ ਸਿੱਖ ਸਤਿਗੁਰੂ ਨਾਲ ਦਿੱਤੇ, ਭਾਈ ਦਇਆ ਸਿੰਘ ਤੇ ਭਾਈ ਪਿਆਰੇ ਧਰਮ ਸਿੰਘ। ਗੁਰੂ ਜੀ ਨੇ ਸਾਧ ਸੰਗਤ ਤਾਲੀ ਮਾਰੀ, ਸ਼ਬਦ ਕਹੇ, ਪੀਰ ਹਿੰਦ ਰਵਤ, ਕਿ ਹਿੰਦ ਦਾ ਪੀਰ ਜਾ ਰਿਹਾ ਹੈ। ਸਾਹਿਬ ਰਾਤ ਨੂੰ ਤੁਰੇ ਤੇ ਅਚਨਚੇਤ ਕਿਰਪਾਲੂ ਦਾ ਚਰਨ ਕਿਸੇ ਕੱਪੜੇ ਨੇ ਰੋਕ ਲਿਆ। ਕਿਸੇ ਕੱਪੜੇ ਨੇ ਸਤਿਗੁਰੂ ਦਾ ਚਰਨ ਰੋਕਿਆ। ਇੱਕੋ ਦਮ ਸਾਹਿਬ ਰੁਕ ਗਏ। ਅਸਮਾਨ ਦੇ ਵਿੱਚੋਂ ਸਾਧ ਸੰਗਤ ਬਿਜਲੀ ਚਮਕੀ ਤੇ ਦਇਆ ਸਿੰਘ ਜੀ ਸਤਿਗੁਰਾਂ ਦੇ ਪਿੱਛੇ ਨੇ। ਦੇਖਿਆ ਬਾਬਾ ਅਜੀਤ ਸਿੰਘ ਦਾ ਤਨ ਪਿਆ ਹੈ। ਬਾਬਾ ਅਜੀਤ ਸਿੰਘ ਦਾ ਤਨ ਪਿਆ, ਉਸਦੇ ਤਨ ਤੇ ਪਾਏ ਹੋਏ ਚੋਲੇ ਨਾਲ ਪਿਤਾ ਦੇ ਚਰਨ ਅਟਕ ਗਏ। ਉਸ ਵੇਲੇ ਪਿਆਰੇ ਭਾਈ ਦਇਆ ਸਿੰਘ ਜੀ ਕਮਰ ਕਸਾ ਖੋਲ੍ਹਣ ਲੱਗੇ ਤੇ ਹਜ਼ੂਰ ਨੇ ਆਵਾਜ਼ ਦਿੱਤੀ, ਪਿਆਰੇ ਦਇਆ ਸਿੰਘ, ਇਹ ਕਮਰ ਕਸਾ ਕਿਸ ਵਾਸਤੇ ਖੋਲ੍ਹਦੇ ਪਏ ਹੋ? ਕਹਿਣ ਲੱਗੇ, ਸੱਚੀ ਸਰਕਾਰ, ਮੈਨੂੰ ਇੱਕ ਗੱਲ ਦੱਸੋ ਕਿ ਤੇਰੇ ਤੀਰਾਂ ਨੂੰ ਸੋਨਾ ਕਿਉਂ ਲੱਗਾ ਹੁੰਦਾ ਹੈ? ਸਤਿਗੁਰਾਂ ਦਾ ਉੱਤਰ ਸੀ ਕਿ ਸਾਡੇ ਤੀਰ ਨਾਲ ਕੋਈ ਜ਼ਖਮੀ ਹੋ ਜਾਵੇ, ਉਹ ਆਪਣੀ ਦਵਾਈ ਬੂਟੀ ਦਾ ਪ੍ਰਬੰਧ ਕਰ ਲਵੇ, ਸੋਨਾ ਵੇਚ ਕੇ ਦਵਾਈ ਲੈ ਲਵੇ। ਸਾਡੇ ਤੀਰਾਂ ਨਾਲ ਕਿਸੇ ਦੀ ਮੌਤ ਹੋ ਜਾਵੇ ਤੇ ਮੌਤ ਦਾ ਪ੍ਰਬੰਧ ਕਰ ਲਵੇ। ਇੱਕ ਕੰਮ ਕਰਨ, ਉਹਦੇ ਸੰਸਕਾਰ ਦਾ ਜਿਹੜਾ ਪ੍ਰਬੰਧ ਹੈ ਉਹ ਕਰ ਲੈਣ। ਦਇਆ ਸਿੰਘ ਨੇ ਕਿਹਾ, ਕਹਿਣ ਲੱਗੇ, ਮੇਰੇ ਸਾਂਝਾ, ਤੂੰ ਦੁਸ਼ਮਣਾਂ ਦੇ ਪੁੱਤਾਂ ਦੇ ਸੰਸਕਾਰ ਲਈ ਦੁਸ਼ਮਣਾਂ ਦੇ ਪੁੱਤਰਾਂ ਦੀਆਂ ਦਵਾਈਆਂ ਦੇ ਸੋਨਾ ਤੀਰਾਂ ਦੇ ਨਾਲ ਲਗਾ ਕੇ ਘੱਲਦਾ ਪਿਆ, ਪਰ ਐ ਦੁਸ਼ਮਣਾਂ ਦੇ ਪੁੱਤਰ ਢਕਣ ਵਾਲਿਆ, ਤੇਰੇ ਪੁੱਤਰ ਅੱਜ ਬਿਨਾਂ ਕਫਨ ਤੋਂ ਪਏ, ਬਿਨਾਂ ਕਫਨ ਤੋਂ ਪਏ ਨੇ ਤੇਰੇ ਪੁੱਤਰ। ਚਿੱਤ ਕਰਦਾ ਹੈ ਇਹਨਾਂ ਨੂੰ ਘੱਟੋ ਘੱਟ ਇਹਨਾਂ ਦਾ ਚਿਹਰਾ ਤੇ ਢੱਕ। ਹਜ਼ੂਰ ਨੇ ਹੱਥ ਪਕੜ ਕੇ ਕਿਹਾ, ਦਇਆ ਸਿੰਘ ਜੀ, ਦੇਖੋ, ਇਸ ਮਿੱਟੀ ਦੇ ਨਾਲ ਇਤਨੀ ਪ੍ਰੀਤ ਨਹੀਂ ਕਰੀਦੀ, ਕਿੰਨੇ ਕੁ ਚਿਹਰੇ ਢਕੇਗਾ? ਇੱਥੇ ਕੇਵਲ ਮੇਰਾ ਅਜੀਤ ਤੇ ਜੁਝਾਰ ਨਹੀਂ, ਇੱਥੇ ਮੇਰਾ ਪਿਆਰਾ ਭਾਈ ਹਿੰਮਤ ਸਿੰਘ ਸੁੱਤਾ ਪਿਆ ਹੈ, ਇੱਥੇ ਮੇਰਾ ਪਿਆਰਾ ਮੋਹਕਮ ਸਿੰਘ ਸੁੱਤਾ ਪਿਆ ਹੈ। ਪਤਾ ਨਹੀਂ ਹੋਰ ਕਿੰਨੇ ਕੁ ਪਿਆਰੇ ਮੇਰੇ ਪ੍ਰਾਣਾਂ ਤੋਂ ਪਿਆਰੇ ਮੇਰੇ ਸਿੱਖ ਇੱਥੇ ਸੁੱਤੇ ਪਏ ਨੇ।
ਇੱਥੇ ਭਾਈ ਆਲਮ ਸਿੰਘ ਵਰਗੇ ਸੁੱਤੇ ਪਏ ਨੇ, ਮੇਰੇ ਪੁੱਤਰਾਂ ਦੇ ਤਨ ਤੇ ਕੱਪੜਾ ਨਾ ਪਾਵੀਂ, ਕਿਉਂਕਿ ਜੇ ਸਿੱਖਾਂ ਦੇ ਤਨ ਨਗਨ ਪਏ ਹਨ ਤਾਂ ਮੇਰੇ ਪੁੱਤਰਾਂ ਦਾ ਵੀ ਕੁਝ ਨਹੀਂ ਵਿਗੜਦਾ। ਹਜ਼ੂਰ ਕਲਗੀਧਰ ਪਾਤਸ਼ਾਹ ਜੀ ਨੇ ਪੁੱਤਰਾਂ ਦੇ ਤਨ ਨੂੰ ਤੱਕਿਆ ਤੇ ਸਾਸਨ ਅੱਗੇ ਸਤਿਗੁਰੂ ਮਹਾਰਾਜ ਨੇ ਚਾਲੇ ਪਾ ਦਿੱਤੇ। ਇਹ ਸੀ ਸਾਸਨ ਅੱਜ 8 ਤੋਂ 22 ਦਸੰਬਰ ਚਮਕੌਰ ਦਾ ਸ਼ਹੀਦੀ ਸਾਕਾ ਜੋ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ। ਤੇ ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਫਿਰ ਮਾਛੀਵਾੜੇ ਦੇ ਜੰਗਲਾਂ ਵਿੱਚ ਗਏ। ਦੂਸਰੇ ਪਾਸੇ ਗੁਰੂ ਕੇ ਛੋਟੇ ਫਰਜ਼ੰਦ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਪਹਿਲੀ ਰਾਤ ਕੁੰਮੇ ਮਾਸ਼ਕੀ ਦੀ ਸ਼ਰਨ ਦੇ ਵਿੱਚ ਗੁਜ਼ਾਰੀ ਹੈ। ਉਸ ਤੋਂ ਬਾਅਦ ਸਾਸਨ ਗੁਰੂ ਘਰ ਦਾ ਰਸੋਈਆ ਜਿਹੜਾ ਗੰਗੂ ਬ੍ਰਾਹਮਣ ਉਹ ਮਿਲਦਾ ਹੈ ਤੇ ਆਪਣੇ ਘਰ ਲੈ ਕੇ ਜਾਂਦਾ ਹੈ। ਫਿਰ ਕਿਵੇਂ ਜਾ ਕੇ ਸਾਸ ਨੂੰ ਉਹ ਮੋਰਿੰਡੇ ਜਾ ਕੇ ਸ਼ਿਕਾਇਤ ਕਰਦਾ, ਕਿਵੇਂ ਗੁਰੂ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਜਾ ਕੇ ਸ਼ਿਕਾਇਤ ਕਰਕੇ ਫੜਾਉਂਦਾ ਹੈ। ਇਹ ਰਹਿੰਦਾ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਅੱਜ ਵੱਡੇ ਸਾਹਿਬਜ਼ਾਦੇ ਦਾ ਚਮਕੌਰ ਸਾਹਿਬ ਦਾ ਸ਼ਹੀਦੀ ਸਾਕਾ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਵਿਚਾਰਾਂ ਦੌਰਾਨ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਸਤਿਗੁਰੂ ਅਤੇ ਆਪ ਸੰਗਤਾਂ ਬਖਸ਼ਣ ਯੋਗ। ਪਹੁੰਚੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ, ਆਪਣੇ ਦਰੋਂ ਕਰੋ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਧ ਅੱਜ ਆਪਣੇ ਵੱਡੇ ਪੁੱਤਰਾਂ ਨੂੰ ਤੋਰਿਆ ਹੈ। ਸਰਸਾ ਤੇ ਪਰਿਵਾਰ ਦਾ ਵਿਛੋੜਾ ਪਿਆ ਹੈ। ਮੁੜ ਕੇ ਸਾਸਨ ਪਰਿਵਾਰ ਦੇ ਨਾਲ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨਾਲ, ਉਸ ਤੋਂ ਬਾਅਦ ਪਰਿਵਾਰ ਦੇ ਨਾਲ ਸਤਿਗੁਰਾਂ ਦਾ ਮੇਲ ਨਹੀਂ ਹੋਇਆ। ਐਸੇ ਮੇਰੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਸਨ ਜਿਹੜਾ ਅੱਜ ਦਾ ਇਤਿਹਾਸ ਚਮਕੌਰ ਸਾਹਿਬ ਦਾ ਸੰਗਤਾਂ ਨੇ ਸਰਵਣ ਕੀਤਾ ਹੈ। ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਰਪਾ ਕਰਨ, ਸਾਡੇ ਘਰਾਂ ਦੇ ਵਿੱਚ ਨਾਮ ਬਾਣੀ ਸਿੱਖੀ ਆਵੇ। ਐਸੇ ਸਤਿਗੁਰੂ ਦੇ ਚਰਨਾਂ ਕਮਲਾਂ ਪਾਸ ਬੇਨਤੀ ਅਰਦਾਸ ਕਰੀਏ। ਇਤਨੀ ਕੁ ਹਾਜ਼ਰੀ ਸਾਧ ਕਰੇ ਪ੍ਰਵਾਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ।
ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵ ਵਡਿਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਮੇ। ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਮੇ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਧ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆਂ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ।